ਖਟਕੜ ਕਲਾਂ ਵਿਖੇ ਬਣੇਗਾ ਹੈਰੀਟੇਜ ਸਟਰੀਟ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦੇ ਜੱਦੀ ਪਿੰਡ ਖਟਕੜ ਕਲਾਂ ਵਿਖੇ ਬਣਨ ਵਾਲੀ ਹੈਰੀਟੇਜ ਸਟਰੀਟ ਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸ਼ੁਰੂਆਤ ਕੀਤੀ ਤੇ ਸੰਬੋਧਨ ਕਰਦਿਆਂ ਉਹਨਾਂ ਨੇ ਸ਼ਹੀਦ ਭਗਤ ਸਿੰਘ ਜੀ ਦੇ ਬਾਰੇ ਆਪਣੇ ਦਿਲ ਦੇ ਵਿਚਾਰ ਲੋਕਾਂ ਸਾਹਮਣੇ ਰੱਖੇ ਨੇ ਤੇ ਉਹਨਾਂ ਕਿਹਾ ਕਿ ਇਹਨਾਂ ਦੀ ਸ਼ਹੀਦ ਨੂੰ ਜਿਹੜਾ ਉਹ ਯਾਦ ਰੱਖਾਂਗੇ ਤੇ ਸ਼ਹੀਦਾਂ ਦੀ ਯਾਦ ਦੇ ਵਿੱਚ ਬਣਨ ਵਾਲੇ ਇਹ ਕੰਪਲੈਕਸ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸ਼ਹੀਦਾਂ ਦੇ ਪ੍ਰੇਰਨਾਦਾਇਕ ਇਤਿਹਾਸ ਦੇ ਨਾਲ ਜੋੜੀਆਂ ਰੱਖਣਗੀਆਂ।
ਮੈਂ ਇੱਥੇ ਕੋਈ ਪਹਿਲੀ ਵਾਰ ਨਹੀਂ ਆਇਆ, ਸ਼ਾਇਦ ਮੈਨੂੰ ਵੀ ਨਹੀਂ ਯਾਦ ਕਿ ਮੈਂ ਇੱਥੇ ਕਿੰਨੀ ਵਾਰ ਆਇਆ, ਕਿਉਂਕਿ ਜਿਸ ਯੋਧੇ ਨੂੰ ਇੱਥੇ ਯਾਦ ਕਰਨ ਆਉਂਦੇ ਆ, ਉਹਦੀ ਕੁਰਬਾਨੀ ਦਾ ਕੋਈ ਮੁੱਲ ਹੀ ਨਹੀਂ ਪਾਇਆ ਜਾ ਸਕਦਾ ਦੁਨੀਆ ਦੀ ਕਿਸੇ ਕਰੰਸੀ 'ਚ। ਦੁਨੀਆ ਦੀ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ। 23 ਸਾਲ ਦੀ ਉਮਰ ਤੇ ਅੰਗਰੇਜ਼ਾਂ ਨਾਲ ਟੱਕਰ, ਐਡਾ ਵੱਡਾ ਉਹਨਾਂ ਦਾ ਅੰਪਾਇਰ ਕਿ ਜਿੱਥੇ ਸੂਰਜ ਨਹੀਂ ਛਿਪਦਾ ਸੀ ਉਹਨਾਂ ਦੇ ਰਾਜ 'ਚ, ਉੱਥੇ 18, 19, 20, 21, 22, 23 ਸਾਲ ਦੇ ਜਵਾਕ ਉਹਨਾਂ ਨਾਲ ਟੱਕਰ ਲਾਈ ਖੜੇ ਸੀ। ਲੋਕ ਮਜ਼ਾਕ ਕਰਦੇ ਸੀ, ਤੁਸੀਂ ਕਿੱਥੋਂ ਅੰਗਰੇਜ਼ਾਂ ਨੂੰ ਭਜਾ ਦੋਗੇ? ਉਹ ਕਹਿੰਦੇ ਭਜਾ ਦਾਂਗੇ, ਮੁਲਕ ਆਪਣਾ। ਉਹਨਾਂ ਕੋਲੇ ਤਰਕ ਸੀ, ਉਹਨਾਂ ਕੋਲੇ ਜਜ਼ਬਾ ਸੀ, ਉਹਨਾਂ ਕੋਲੇ ਇਰਾਦਾ ਸੀ, ਤਾਂ ਕਾਮਯਾਬ ਹੋ ਗਏ। आदमी बड़ा सालों से नहीं, आदमी बड़ा सालों से नहीं, आदमी बड़ा ख्यालों से होता है। ਖਿਆਲ ਬਹੁਤ ਵੱਡੇ ਸੀ ਉਹਨਾਂ ਦੇ। ਸਾਲਾਂ 'ਚ ਤਾਂ ਉਮਰ 23 ਸਾਲ ਹੀ ਸੀ, ਪਰ ਖਿਆਲਾਂ 'ਚ ਬਹੁਤ ਵੱਡੇ ਸੀ ਉਹ। ਤਾਈਓ ਅੱਜ ਯਾਦ ਕਰਦੇ ਹਾਂ, ਤਾਈਓ ਅੱਜ ਮੇਲੇ ਲੱਗਦੇ ਨੇ, ਤਾਈਓ ਅੱਜ ਨਤਮਸਤਕ ਹੁੰਨੇ ਆ। ਉਹ 23 ਸਾਲ ਦੇ ਸੀ ਭਗਤ ਸਿੰਘ ਜੀ। ਅੱਜ ਤੋਂ 500 ਸਾਲ ਬਾਅਦ ਵੀ, ਅੱਜ ਤੋਂ 1000 ਸਾਲ ਬਾਅਦ ਵੀ ਆਪਾਂ ਨਹੀਂ ਹੋਵਾਂਗੇ, ਆਪਣੀਆਂ ਬਹੁਤ ਸਾਰੀਆਂ ਅਗਲੀਆਂ ਪੀੜ੍ਹੀਆਂ ਵੀ ਨਹੀਂ ਹੋਣਗੀਆਂ, ਪਰ ਭਗਤ ਸਿੰਘ, ਰਾਜਗੁਰੂ, ਸੁਖਦੇਵ ਹੋਰੀ 22-23 ਸਾਲ ਦੇ ਰਹਿਣਗੇ, ਉਹ 23 ਸਾਲ ਦੇ ਰਹਿਣਗੇ ਬਸ।
ਉਹਨਾਂ ਦੀ ਯਾਦ ਨੂੰ, ਉਹਨਾਂ ਦੇ ਵਿਰਸੇ ਨੂੰ ਸੰਭਾਲਣਾ ਸਾਡਾ ਕੰਮ ਹੈ, ਸਾਡਾ ਫਰਜ਼ ਹੈ। ਜਿਹੜੀਆਂ ਕੌਮਾਂ ਆਪਣਾ ਵਿਰਸਾ ਭੁੱਲ ਜਾਂਦੀਆਂ ਨੇ, ਕੌਮਾਂ ਖਤਮ ਹੋ ਜਾਂਦੀਆਂ। ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੇ ਪਿੰਡ ਜੇ ਆਪਾਂ ਉਹਨਾਂ ਦੀ ਯਾਦ ਦੇ ਵਿੱਚ ਐਸੀਆਂ ਸ਼ਾਨਦਾਰ ਅਜਾਇਬ ਘਰ, ਕੰਪਲੈਕਸ, ਵਿਰਾਸਤੀ ਸਟਰੀਟਾਂ ਬਣਾਈਏ ਕਿ ਜਾਂਦੇ ਹੋਏ ਲੋਕ ਇੱਥੇ ਖੜ ਕੇ ਜਾਣ ਤੇ ਦੇਖ ਕੇ ਜਾਣ ਕਿ ਦੇਸ਼ ਦੀ ਆਜ਼ਾਦੀ ਦੀ ਜਿਹੜੀ ਚਿਣਗ ਸੀ, ਉਹ ਇੱਥੋਂ ਭੜਕੀ ਸੀ। ਇਸ ਪਿੰਡ ਦੇ ਬੱਚੇ ਨੇ ਦੇਸ਼ ਦੀ ਆਜ਼ਾਦੀ ਦੀ ਚਿਣਗ ਭੜਕਾਈ ਸੀ। ਭਗਤ ਸਿੰਘ ਜੀ ਨੇ ਲਿਖਿਆ, "इस कदर वाकिफ हो गई है मेरी कलम मेरे किरदार से।" ਵਾਕਿਫ ਹੋ ਗਈ ਹੈ, ਜਾਣੂ ਹੋ ਗਈ ਹੈ। ਇਸ ਕਦਰ, ਇੰਨੀ ਜ਼ਿਆਦਾ, "इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है।" ਇੰਨੇ ਜ਼ਿਆਦਾ ਦੇਸ਼ ਪ੍ਰੇਮ ਚ, ਦੇਸ਼ ਭਗਤੀ ਚ ਲੀਨ ਹੋ ਗਏ ਸੀ ਉਹ। ਇਹ ਲੀਨ ਹੋਏ ਬਿਨਾ, ਇਹ ਦੇਸ਼ ਦੇ ਪਿਆਰ ਦੇ ਵਿੱਚ ਸਮੋਏ ਬਿਨਾ ਇਹ ਕੰਮ ਨਹੀਂ ਹੋ ਸਕਦੇ ਜੀ। ਇਹ ਘਰ ਦੇ ਕੀ ਕਰਨਗੇ ਬਾਅਦ ਚ, ਘਰਦਿਆਂ ਦਾ ਕੀ ਹੋਊਗਾ, ਬੱਚੇ ਕੀ ਕਰਨਗੇ, ਚਾਚੇ ਤਾਏ ਕੀ ਕਹਿਣਗੇ, ਚਾਚੀਆਂ ਤਾਈਆਂ, ਇਹ ਸੋਚ ਕੇ ਨਹੀਂ ਕੰਮ ਹੋ ਸਕਦੇ ਜੀ। ਆਪਾਂ ਵੀ ਚਾਹੁੰਦੇ ਆ ਦੁਬਾਰਾ ਭਗਤ ਸਿੰਘ ਵਰਗੇ ਯੋਧੇ ਪੈਦਾ ਹੋਣ, ਪਰ ਆਪਾਂ ਚਾਹੁੰਦੇ ਆ ਸਾਡੇ ਨਾ ਹੋਣ, ਗੁਆਂਢੀਆਂ ਦੇ ਹੋਣ। ਆਪਾਂ ਸਿਰਫ ਤਮਾਸ਼ਾ ਦੇਖੀਏ ਬਸ। ਤਾਂ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਜਿੰਨੇ ਉਹਨਾਂ ਬਾਰੇ ਬੋਲੀ ਜਾਓਗੇ।